ਨਗਰ ਨਿਗਮ ਦੇ ਤਹਿ ਬਾਜ਼ਾਰ ਦੀ ਟੀਮ ਤੇ ਟ੍ਰੈਫਿਕ ਪੁਲਿਸ ਨੇ ਮਿਲ ਕੇ ਅੱਜ ਇੱਕ ਵਾਰੀ ਫੇਰ ਰੈਣਕ ਬਾਜ਼ਾਰ ਦੀਆਂ ਤੰਗ ਗਲੀਆਂ ਦੇ ਵਿੱਚ ਜਾ ਕੇ ਦੁਕਾਨਦਾਰਾਂ ਵੱਲੋਂ ਦੁਕਾਨ ਦੇ ਬਾਹਰ ਕੀਤੇ ਗਏ ਨਾਜਾਇਜ਼ ਕਬਜ਼ੇ ਹਟਾਏ ਗਏ। ਉੱਥੇ ਹੀ ਉਹਨਾਂ ਵੱਲੋਂ ਦੁਕਾਨਦਾਰਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਕਿ ਜੇਕਰ ਹੁਣ ਤੁਹਾਡੇ ਕਿਸੇ ਵੀ ਤਰ੍ਹਾਂ ਦਾ ਸਮਾਨ ਜਾਂ ਫਿਰ ਵਹੀਕਲ ਦੁਕਾਨ ਦੇ ਬਾਹਰ ਦਿਖਾਈ ਦਿੱਤੇ ਤਾਂ ਉਹਨਾਂ ਉੱਤੇ ਕਬਜ਼ਾ ਕਰਕੇ ਉਹਨਾਂ ਉੱਤੇ ਕਾਰਵਾਈ ਸ਼ੁਰੂ ਕਰ ਦਿੱਤੀ ਜਾਏਗੀ। ਇਸੇ ਦੇ ਨਾਲ ਦੱਸ ਦਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਫੈਸਟੀਵਲ ਸੀਜ਼ਨ ਸ਼ੁਰੂ ਹੋਣ ਵਾਲਾ ਹੈ, ਜਿਸ ਦੇ ਨਾਲ ਹੀ ਨਗਰ ਨਿਗਮ ਦੀ ਟੀਮ ਵੀ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਉਹਨਾਂ ਦਾ ਕਹਿਣਾ ਇਹ ਹੈ ਕਿ ਤਿਉਹਾਰਾਂ ਦੀ ਖਰੀਦਦਾਰੀ ਕਰਨ ਆ ਰਹੇ ਲੋਕਾਂ ਨੂੰ ਬਾਜ਼ਾਰਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਦਿੱਕਤ ਨਹੀਂ ਹੋਣੀ ਚਾਹੀਦੀ, ਜਿਸ ਦੇ ਚੱਲਦੇ ਉਹਨਾਂ ਵੱਲੋਂ ਲਗਾਤਾਰ ਇਹ ਕਾਰਵਾਈ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੌਰਾਨ ਟ੍ਰੈਫਿਕ ਪੁਲਿਸ ਅਧਿਕਾਰੀ ਤੇ ਤਹਿ ਬਾਜ਼ਾਰ ਦੀ ਟੀਮ ਦੇ ਨਾਲ ਅਵੈਧ ਕਬਜ਼ਾ ਕਰਨ ਵਾਲੇ ਲੋਕ ਗਾਲੀ ਗਲੋਚ ਕਰਦੇ ਵੀ ਦਿਖਾਈ ਦਿੱਤੇ ਗਏ ਤੇ ਉਹਨਾਂ ਉੱਤੇ ਬਣਦੀ ਕਾਰਵਾਈ ਵੀ ਜਿਹੜੀ ਹੈ ਤਹਿ ਬਾਜ਼ਾਰ ਦੀ ਟੀਮ ਵੱਲੋਂ ਕੀਤੀ ਜਾਏਗੀ।
ਐਕਚੁਅਲੀ ਡੇਲੀ ਤੇ ਸਾਡੀ, ਤਾਂ ਅਸੀਂ ਕੱਲ੍ਹ ਵੀ ਸਾਨੂੰ ਕਵਰ ਕੀਤਾ ਸੀਗਾ, ਡੇਲੀ ਦੀ ਸਾਡੀ ਜਿਹੜੀ ਡਰਾਈਵ ਆ ਅਗੇਂਸਟ ਇਨਕਰੋਚਮੈਂਟ ਦੇ ਪੰਜਾਬ ਪੁਲਿਸ ਦੇ ਨਾਲ ਮਿਲ ਕੇ ਜਿਹੜੀ ਸਾਡੀ ਕਾਰਪੋਰੇਸ਼ਨ ਦੀ ਟੀਮ ਆ, ਇਹ ਜਿਹੜੀ ਨਾਲ ਸਾਡੇ ਮਿਲ ਕੇ ਜਿੰਨੀਆਂ ਵੀ ਬਾਜ਼ਾਰਾਂ ਦੇ ਵਿੱਚ ਵੱਧ ਦੁਕਾਨਦਾਰਾਂ ਨੇ ਬਹੁਤ ਸਾਰੀਆਂ ਇਨਕਰੋਚਮੈਂਟਾਂ, ਰੇਹੜੀਆਂ ਅੱਗੇ ਦੁਕਾਨਾਂ ਦੇ ਲਾਈਆਂ ਹੋਈਆਂ, ਬਹੁਤ ਸਾਰੀਆਂ ਕੰਪਲੇਨਾਂ ਆਉਂਦੀਆਂ ਸੀ ਕਿ ਵੀ ਰੈਣਕ ਬਾਜ਼ਾਰ ਦੇ ਵਿੱਚ ਬਹੁਤ ਸਾਰੀ ਪ੍ਰੋਬਲਮ ਆਉਂਦੀ ਹੈ, ਜਿਹਦੇ ਨਾਲ ਕਾਫੀ ਜ਼ਿਆਦਾ ਜਿਹੜੀ ਆ ਲੋਕਾਂ ਨੂੰ ਜਿਹੜੀ ਪ੍ਰੋਬਲਮ ਆਉਂਦੀ ਹੈ। ਦੁਕਾਨਦਾਰਾਂ ਨੇ ਸਮਾਨ ਬਾਹਰ ਕੱਢ ਕੇ ਲਾਇਆ ਹੁੰਦਾ ਸੀਗਾ, ਜਿੱਥੇ ਪਾਰਕਿੰਗ ਵਾਲੀ ਜਗ੍ਹਾ ਵਾ, ਉਹ ਜਿਹੜੀ ਉਹ ਬਿਲਕੁਲ ਬਲੌਕ ਹੁੰਦੀ ਸੀਗੀ। ਉਹ ਸਾਰੀ ਹੁਣ ਤਕਰੀਬਨ ਅਸੀਂ ਏਅਰ ਮਾਰਕ ਕਰ ਕਰਕੇ ਜਿਹੜੀਆਂ ਵੀ ਮਾਰਕੀਟਸ ਹੈਗੀਆਂ, ਤਕਰੀਬਨ ਡੇਲੀ ਦੀ ਸਾਡੀ ਜਿਹੜੀ ਡਰਾਈਵ ਚੱਲੂਗੀ। ਲੋਕਾਂ ਨੂੰ ਸਾਡੇ ਵੱਲੋਂ ਇਹੋ ਹੀ ਹਦਾਇਤ ਆ ਕਿ ਆਪਣਾ ਸਮਾਨ ਦੁਕਾਨ ਦੇ ਅੰਦਰ ਰੱਖੋ, ਕਸਟਮਰ ਜਿਹੜਾ ਤੁਹਾਡਾ ਆਉਂਦਾ ਉਹਨੂੰ ਜਗ੍ਹਾ ਦਿਓ ਪਾਰਕਿੰਗ ਵਿੱਚ ਗੱਡੀ ਲਾਉਣ ਵਾਸਤੇ।
ਮੈਡਮ, ਜਿਹੜੀ ਅੱਜ ਬਾਜ਼ਾਰ ਦੇ ਵਿੱਚ ਜਦੋਂ ਤੁਸੀਂ ਸਮਾਨ ਉਠਾ ਰਹੇ ਸੀ ਇੱਕ ਤੈਅ ਬਾਜ਼ਾਰੀ ਟੀਮ, ਉਦੋਂ ਦੁਕਾਨਦਾਰਾਂ ਨਾਲ ਬਹਿਸ ਵੀ ਹੋਈ ਆ, ਉਸ ਤੇ ਕੀ ਕਾਰਵਾਈ ਕੀਤੀ ਜਾਵੇਗੀ?
ਨਹੀਂ, ਵੇਖੋ ਜ਼ਰੂਰ ਇਹ ਇਹ ਚੀਜ਼ ਹੁੰਦੀ ਹੈ, ਜਿਵੇਂ ਤੁਸੀਂ ਵੀ ਸਾਨੂੰ ਸਵਾਲ ਕਰਦੇ ਆ ਕਿ ਜਦੋਂ ਅਸੀਂ ਆਉਂਦੇ ਆ ਤੇ ਸਮਾਨ ਆਪਣਾ ਅੰਦਰ ਰੱਖ ਲੈਂਦੇ, ਜਦੋਂ ਜਾਂਦੇ ਆ ਉਹ ਸੇਮ ਉਹੀ ਚੀਜ਼ ਹੋਈ ਆ।
ਜੀ ਜੀ
ਜਦੋਂ ਅਸੀਂ ਆਉਣ ਤੋਂ ਪਹਿਲਾਂ ਇਹਨਾਂ ਨੂੰ ਪਤਾ ਲੱਗ ਜਾਂਦਾ, ਸਮਾਨ ਆਪਣਾ ਚੁੱਕ ਕੇ ਅੰਦਰ ਰੱਖ ਲੈਂਦੇ ਆ, ਉਹ ਮੁੜ ਕੇ ਉਹੀ ਹੁੰਦਾ ਵੀ ਤੁਸੀਂ ਐਕਚੁਅਲੀ ਪ੍ਰੋਬਲਮ ਇਹੋ ਹੀ ਆ ਕਿ ਇਹ ਇਹ ਦੁਕਾਨਦਾਰ ਇਹ ਚਾਹੁੰਦੇ ਵੀ ਸਾਨੂੰ ਆਣ ਕੇ ਕੋਈ ਨਾ ਕੁਛ ਕਵੇ, ਚਾਹੇ ਅਸੀਂ ਦੁਕਾਨ ਦੇ ਬਾਹਰ ਸਮਾਨ ਚਾਹੇ ਦੁਕਾਨ ਸੜਕ ਦੇ ਵਿੱਚ ਸਮਾਨ ਲਾਈਏ।
ਜੀ ਜੀ
ਇਸ ਕਰਕੇ ਇਹ ਜ਼ਰੂਰੀ ਹੈ ਦੁਕਾਨਦਾਰ ਨੂੰ, ਹਰ ਇੱਕ ਨੂੰ ਚਾਹੀਦਾ ਜਿਹੜਾ ਉਹਦੇ ਕੋਲ ਕਸਟਮਰ ਆਉਂਦਾ ਉਹਨੂੰ ਪਹਿਲਾਂ ਜਗ੍ਹਾ ਦੇਵੇ। ਇਸ ਤੋਂ ਬਾਅਦ ਜੇ ਨਹੀਂ ਹਟਣਗੇ ਤੇ ਅਸੀਂ ਕਾਰਵਾਈ ਕਰਾਂਗੇ। ਆਲਰੇਡੀ ਅਸੀਂ ਕੱਲ੍ਹ ਦੀਆਂ ਵੀ ਬਥੇਰੇ ਸਾਡੇ ਤਕਰੀਬਨ ਪੰਜਾਹ ਦੇ ਕਰੀਬ ਜਿਹੜੇ ਪਰਚੇ ਡਰਾਈਵ ਦੇ ਵਿੱਚ ਹੋਏ ਸੀ।
ਜੀ।
ਮੈਡਮ ਜੀ, ਹੁਣ ਸੂਚ ਇਹਨਾਂ ਨੂੰ ਸੂਚਿਤ ਕੀਤਾ ਗਿਆ ਜਾਂ ਇਹਨਾਂ ਦਾ ਕੋਈ ਚਲਾਨ ਕੱਟਿਆ ਗਿਆ ਜਾਂ ਕੋਈ ਵਾਰਨਿੰਗ ਦਿੱਤੀ ਗਈ ਹਾਲੇ ਤੱਕ?
ਨਹੀਂ, ਜਿਹਦੇ ਜਿਹੜੀਆਂ ਜਿਹੜੀਆਂ ਕਾਰਸ ਜਾਂ ਜਿਹੜੀਆਂ ਟੂ ਵੀਲਰ ਸੀਗੇ, ਮੋਟਰਸਾਈਕਲ ਵਗੈਰਾ ਜਿਹੜੇ ਰੋਡ ਦੇ ਵਿੱਚ ਲੱਗੇ, ਉਹਨਾਂ ਦੇ ਸਟਿੱਕਰ ਚਲਾਨ ਹੋਏ ਆ।
ਹਾਂਜੀ।
ਬਾਕੀ ਇਹਨਾਂ ਨੂੰ ਵਾਰਨਿੰਗ ਦਿੱਤੀ ਗਈ ਆ, ਇੱਕ ਅੱਧੀ ਵਾਰੀ ਅਸੀਂ ਆਵਾਂਗੇ, ਜੇ ਨਹੀਂ ਹਟਣਗੇ ਤਾਂ ਫਿਰ ਕਾਰਵਾਈ ਹੋਊਗੀ।
ਅੰਦਰੂਨੀ ਅੰਦਰੂਨੀ ਬਾਜ਼ਾਰਾਂ ਦਾ ਇੱਦਾਂ ਸੀਗਾ ਵੀ ਇੱਥੇ ਜ਼ਿਆਦਾਤਰ ਤੁਸੀਂ ਜਦੋਂ ਵੀ ਲੰਘਦੇ, ਕਈ ਵਾਰੀ ਤਾਂ ਪੈਦਲ ਵੀ ਨਹੀਂ ਲੰਘ ਹੁੰਦਾ।
ਇਹਨਾਂ ਦੇ ਵਾਸਤੇ ਜਾਂਦੇ ਮੇਰਾ
ਮੋਸਟਲੀ ਸਾਡੇ ਕੋਲ ਲੋਕ ਆ ਕੇ ਇਹੀ ਕੰਪਲੇਂਟ ਕਰਦੇ ਆ ਕਿ ਯਾਰ ਪੈਦਲ ਵੀ ਨਹੀਂ ਲੰਘਦਾ, ਜੇ ਅਸੀਂ ਕੋਈ ਸਾਈਕਲ ਲੈ ਕੇ ਲੰਘਦਾ, ਕੋਈ ਸਕੂਟਰ ਲੈ ਕੇ ਲੰਘਦਾ ਤਾਂ ਉਹ ਉਹਨੂੰ ਗਾਲਮ ਗਾਲੀ ਹੋ ਜਾਂਦੇ ਆ, ਉਹ ਉਹਨੂੰ ਕੋਈ ਜਗ੍ਹਾ ਹੀ ਨਹੀਂ ਦਿੰਦੇ।
ਮੇਰਾ ਹੋਵੇ ਜਾਂ ਕਾਰਪੋਰੇਸ਼ਨ ਦਾ ਹੋਵੇ, ਮਾਨਯੋਗ ਸੀਪੀ ਸਾਹਿਬ ਇਹੋ ਚਾਹੁੰਦੇ ਆ ਕਿ ਜਿਹੜੀ ਟ੍ਰੈਫਿਕ ਆ ਸਮੂਥਲੀ ਚੱਲੇ।
ਇੰਨਾ ਕੁ ਜ਼ਿਆਦਾ ਉੱਥੇ ਰਸ਼ ਪਾਇਆ ਹੋਇਆ। ਅਤੇ ਜੇ ਆਪਾਂ ਦੁਕਾਨਦਾਰਾਂ ਨੂੰ ਕਹਿੰਦੇ ਹਾਂ ਤਾਂ ਉਹ ਲੜਨ ਨੂੰ ਪੈਂਦੇ ਆ।
ਆਪਣੀ ਐਕਚੁਅਲੀ ਗਲਤੀ ਜਿਹੜੀ ਆਪਣੀ ਤਾਂ ਮੰਨਦੇ ਨਹੀਂ, ਐਕਸੈਪਟ ਨਹੀਂ ਕਰਦੇ ਵੀ ਯਾਰ ਅਸੀਂ ਅਹ, ਜੇ ਥੋੜਾ ਜਿਹਾ ਸਮਾਨ ਅੰਦਰ ਕਰ ਲਵਾਂਗੇ, ਉਹਦੇ 'ਚ ਕੀ ਹਰਜ਼ ਕੀ ਹੈਗਾ।
ਅ- ਅਸ਼ਵਨੀ ਸਰ, ਗੱਲ ਕਰੀਏ ਜਿਹੜਾ ਅੱਜ ਤੁਹਾਡੇ ਨਾਲ ਜਦੋਂ ਤੁਹਾਡੇ ਬੰਦੇ ਸਮਾਨ ਚੱਕ ਰਹੇ ਸੀਗੇ ਤੈਅ ਬਾਜ਼ਾਰੀ ਦੀ ਟੀਮ ਦੇ, ਤੇ ਉਹਨਾਂ ਨੇ ਵੱਲੋਂ ਦੁ- ਦੁਕਾਨਦਾਰਾਂ ਵੱਲੋਂ ਉਹਨਾਂ ਦੇ ਨਾਲ ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ।
ਉਹ ਇਦਾਂ ਹੀ ਹੁੰਦਾ ਜ਼ਿਆਦਾਤਰ, ਕਿਉਂਕਿ ਮੋਸਟਲੀ ਉਹ ਆਪਣੇ ਆਪ ਨੂੰ ਸਹੀ ਸਾਬਤ ਕਰਦੇ ਹੁੰਦੇ ਆ ਵੀ ਅਸੀਂ ਸਹੀ ਆ ਤੇ ਅਸੀਂ ਗਲਤ ਆ।
ਤੇ ਇਹਨਾਂ ਦੇ ਕੋਈ ਅੱਜ ਚਲਾਨ ਵੀ ਕੱਟੇ ਗਏ ਨਗਰ ਨਿਗਮ ਵੱਲੋਂ?
ਇਹਨਾਂ ਦਾ ਚਲਾਨ ਕੱਟਣਾ, ਅਸੀਂ ਫੋਟੋ ਖਿੱਚ ਲਈ ਹੈ, ਹੁਣ ਚਲਾਨ ਕੱਟਾਂਗੇ, ਐਸਡੀਐਮ ਦੀ ਅਦਾਲਤ 'ਚ ਭੇਜਾਂਗੇ, ਉੱਥੇ ਕਾਰਵਾਈ ਹੋਊਗੀ।
ਜੀ, ਠੀਕ ਹੈ ਸਰ।